ਅੱਜ ਅਸੀਂ ਸ਼ੁਭ ਕੰਮ ਕਰਨ ਜੈਕਾਰਾ ਤੁਸੀਂ ਹੱਥ ਖੜੇ ਕਰਕੇ ਕਰਨਾ, ਜੈਕਾਰਾ ਦਾ ਆਵਾਜ਼ ਦੇਣਾ ਵਾ। ਕਿਉਂ?
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਰਿੰਕੇ ਜੀ, ਕੋਈ ਜੈ ਸ਼੍ਰੀ ਰਾਮ 'ਚ ਕੋਈ ਲੱਗਾ ਤੁਹਾਨੂੰ ਹੋਣਾ? ਨਹੀਂ ਲੱਗਾ ਨਾ? ਇਹਦਾ ਮਤਲਬ ਹੈ ਹਰ ਇੱਕ ਪਰਸੈਂਟ ਜਿੱਤ ਤੁਹਾਡੀ ਪੱਕੀ। ਠਾਠਾਂ ਮਾਰਦਾ ਸਮੁੰਦਰ ਹੈ, ਇੱਕ ਨੁੱਕੜ ਰੈਲੀ ਨਹੀਂ ਆ, ਇੱਕ ਐਮਪੀ ਐਮਐਲਏ ਦੀ ਰੈਲੀ ਚ ਨਹੀਂ ਲੋਕਾਂ ਦੇ ਜਿੰਨੇ ਹੁੰਮ ਹੁਮਾ ਕੇ ਚਾਰ ਵਜੇ ਦੇ ਆ ਕੇ ਲੋਕ ਬੈਠੇ ਆ। ਇਹ ਕੋਈ ਬਾਹਰਲੇ ਬੰਦੇ ਨਹੀਂ ਕਿ ਆਪਾਂ ਉਹ ਟੰਡਨ ਨਗਰੋਂ ਬੁਲਾ ਲਏ, ਫਲਾਨੀ ਜਗ੍ਹਾ ਤੋਂ ਬੁਲਾ ਲਏ, ਨਹੀਂ, ਇਹ ਤੁਹਾਡੇ ਵਾਰਡ ਦੇ ਬੰਦੇ ਆ, ਤੁਹਾਡੀਆਂ ਗਲੀਆਂ ਦੇ ਬੰਦੇ। ਸਾਡੀ ਗਲੀ ਬੰਦਾ ਇੱਕ ਮਿੰਟ ਨਹੀਂ ਇਹਨੂੰ ਫੁਰਸਤ, ਫਿਰ ਵੀ ਕਿਹਦੇ ਵਾਸਤੇ ਆਇਆ? ਰਿੰਕੇ ਵਾਸਤੇ। ਰਿੰਕੇ ਦਾ ਨਾਂ ਹੀ ਕਾਫੀ ਹੈ। ਇੱਕ ਮਾਂ ਕਹਿੰਦੀ ਆ, ਮੇਰਾ ਫਲਾਨਾ ਪੁੱਤ, ਮੇਰਾ ਫਲਾਨਾ ਪੁੱਤ ਇਹ ਬੜਾ ਸੋਹਣਾ ਵਾ, ਬੜਾ ਅੱਛਾ, ਉਹਦੀਆਂ ਹਰ ਗੱਲ।